C M ਸਾਹਿਬ ਨੂੰ ਪਤਾ, ਵੱਡੀਆਂ ਤਿੰਨ ਭੈਣਾਂ ਨੇ, ਕਿ ਭੈਣਾਂ ਕਿਸ ਤਰ੍ਹਾਂ ਆਪਣੇ ਛੋਟੇ ਭਰਾਵਾਂ ਨੂੰ ਜਾਂ ਵੱਡੇ ਭਰਾਵਾਂ ਨੂੰ ਪਿਆਰ ਕਰਦੀਆਂ ਨੇ। ਮੈਨੂੰ ਨਹੀਂ ਲੱਗਦਾ ਕਿ ਮੈਂ ਆਪਣੀ ਨਿੱਜੀ ਗੱਲ ਕਰਾਂ ਵੀ ਭਰਾ ਭੈਣਾਂ ਜਿਹੜਾ ਮੁੱਲ ਹੈ ਉਹ ਕਿਸੇ ਵੀ ਤਰੀਕੇ ਮੋੜ ਸਕਦੇ ਆ, ਕਿਉਂਕਿ ਮੇਰਾ ਜਨਮ ਦਿਨ ਮੇਰੀਆਂ ਭੈਣਾਂ ਨੂੰ ਕਦੇ ਨਹੀਂ ਭੁੱਲਿਆ ਤੇ ਮੈਨੂੰ ਇਹ ਆ ਵੀ ਆਈ ਵਾਰੀ ਭੁੱਲ ਜਾਂਦਾ, ਅਗਲੇ ਦਿਨ ਕਦੇ ਯਾਦ ਆਉਂਦਾ, ਕਦੇ ਮਾਤਾ ਜੀ ਯਾਦ ਕਰਵਾਉਂਦੇ ਆ। ਸੋ ਭੈਣਾਂ ਦਾ ਜਿਹੜਾ ਪਿਆਰ ਹੈ ਉਹਦਾ ਮੁੱਲ ਕੋਈ ਨਹੀਂ ਉਤਾਰ ਸਕਦਾ। ਸੋ ਮੈਂ ਸਾਰੀਆਂ ਭੈਣਾਂ ਨੂੰ ਅੱਜ ਦੇ ਇਸ ਪਵਿੱਤਰ ਤਿਉਹਾਰ ਦੀ ਬਹੁਤ ਵਧਾਈ ਦਿੰਦਾ। ਪਿੰਡਾਂ ਵਾਲੇ ਕਈ ਭਰਾ ਇੱਥੇ ਬੈਠੇ ਆ, ਸਾਡੇ ਬਰਨਾਲੇ ਜ਼ਿਲ੍ਹੇ ਦੇ, ਬਰਨਾਲੇ ਹਲਕੇ ਦੇ ਕਿੰਨੇ ਐਸੇ ਪਿੰਡ ਹੈ ਜਿਨ੍ਹਾਂ 'ਚ ਪਹਿਲੀ ਵਾਰੀ ਪਾਣੀ ਆਪਣੀ ਸਰਕਾਰ ਦੇ ਵਿੱਚ ਆਇਆ। ਆ ਪੂਰੇ ਪਿੰਡ ਹੈ ਸੜਕ ਦੇ ਉੱਪਰ, ਕਿੰਨੀਆਂ ਸਰਕਾਰਾਂ ਆਈਆਂ, ਕਿੰਨੀਆਂ ਗਈਆਂ, ਹਰੇਕ ਨੇ ਵਾਅਦਾ ਕੀਤਾ ਵੀ ਜੀ ਤੁਹਾਡੇ ਮੋਗਾ ਲਵਾ ਕੇ ਦੇਵਾਂਗੇ। ਆ ਜਮਾ ਹਰੀਗੜ੍ਹ ਵਾਲੀ ਨਹਿਰ ਦੇ ਉੱਪਰ ਹੈ ਜੀ। ਇਹ ਪਹਿਲੀ ਵਾਰ ਹੈ ਵੀ ਆਪਣੀ ਸਰਕਾਰ 'ਚ ਕਿੰਨੇ ਇਦਾਂ ਦੇ ਪਿੰਡ ਨੇ, ਕਿੰਨੇ ਇਦਾਂ ਦੇ ਕਿਸਾਨ ਨੇ ਜਿਨ੍ਹਾਂ ਦੇ ਖੇਤਾਂ 'ਚ ਪਹਿਲੀ ਵਾਰੀ ਜਿਹੜਾ ਪਾਣੀ ਉਹ ਆਪਣੀ ਸਰਕਾਰ 'ਚ ਪਹੁੰਚਿਆ। ਬਥੇਰੇ ਵਾਰੀ ਇੱਥੇ ਲੀਡਰ ਆਏ ਵੀ ਆਹ ਦੇਵਾਂਗੇ, ਆਹ ਦੇਵਾਂਗੇ, ਪਰ ਪਹਿਲੀ ਵਾਰ ਹੈ ਕਿ ਵੀਹ ਕਰੋੜ ਰੁਪਈਆ ਕਿਸੇ ਸਰਕਾਰ ਨੇ ਇੱਕ ਐਡੇ ਛੋਟੇ ਕਸਬੇ ਲਈ ਜਿਹੜਾ ਉਹ ਜਾਰੀ ਕੀਤਾ ਹੋਵੇ ਤੇ ਉਹਦੇ ਵਿੱਚ ਵੀਹ ਕਰੋੜ ਨਾਲ ਸਰ ਇੱਕ ਵੀ ਗਲੀ, ਇੱਕ ਵੀ ਸੀਵਰੇਜ, ਕੇਰਾ ਧਨੌਲਾ ਸਾਰਾ ਨਵਾਂ ਬਣ ਜਾਊਗਾ। ਇਹ ਸੌ ਪਰਸੈਂਟ ਆ ਆਉਣ ਵਾਲੀ, ਕਿਉਂਕਿ ਸਾਰੇ ਆ ਡੀਸੀ ਮੈਮ ਬੈਠੇ ਆ, ਸਾਰੇ ਅਸੀਂ ਟੈਂਡਰ ਜਿਹੜੇ ਆ ਫਲੋਟ ਕਰਤੇ, ਆਉਣ ਵਾਲੇ ਪੰਜ ਸੱਤ ਦਿਨ ਚ ਖੁੱਲ ਜਾਣਗੇ ਤੇ ਸਾਰਾ ਧਨੌਲਾ ਜਿਹੜਾ ਉਹ ਨਵਾਂ ਬਣ ਜਾਣਾ। ਆਈ ਹੰਡਿਆਏ ਲਈ ਹਰੇਕ ਤਿਉਹਾਰ ਦਾ ਕੋਈ ਨਾ ਕੋਈ ਜਿਹੜਾ ਇਤਿਹਾਸ ਕਹਿ ਲਓ ਰਿਸ਼ਤਿਆਂ ਨੂੰ ਜੋੜਨ ਦੇ ਲਈ, ਮਜ਼ਬੂਤ ਕਰਨ ਦੇ ਲਈ ਜਿਹੜੇ ਮਨਾਏ ਜਾਂਦੇ ਆ। ਇਸ ਮਹੀਨੇ ਦੇ ਵਿੱਚ ਤੀਆਂ ਵੀ ਮਨਾਈਆਂ ਜਾਂਦੀਆਂ, ਉਹਨਾਂ ਦਾ ਵੀ ਮਤਲਬ ਇਹੀ ਹੁੰਦਾ, ਕਿਉਂਕਿ ਅੱਜ ਕੱਲ੍ਹ ਤਾਂ ਚਲੋ ਫੇਸਬੁੱਕ, WhatsApp ਤੇ ਆਪਾਂ ਜੁੜ ਜਾਂਦੇ ਆ। ਪਹਿਲਾਂ ਐਸੀ ਵੀ ਸਾਰੀਆਂ ਜੇ ਪਿੰਡ ਦੀਆਂ ਕੁੜੀਆਂ ਇੱਕ ਟਾਈਮ ਤੇ ਪਿੰਡ ਨਹੀਂ ਸੀ ਆਉਂਦੀਆਂ, ਆਪਣੀਆਂ ਜਿਹੜੀਆਂ ਸਹੇਲੀਆਂ ਸੀ ਕੋਈ ਅੱਗੇ ਸੀ ਕੋਈ ਪਿੱਛੇ ਸੀ, ਉਹਨਾਂ ਨੂੰ ਮਿਲਿਆ ਨਹੀਂ ਸੀ ਜਾਂਦਾ ਤੇ ਤੀਆਂ ਦੇ ਮੌਕੇ ਆ ਕੇ ਸਾਰੀਆਂ ਇਕੱਠੀਆਂ ਹੋ ਜਾਂਦੀਆਂ ਸੀ, ਦੁੱਖ ਸੁੱਖ ਜਿਹੜੇ ਉਹ ਕਰ ਲੈਂਦੀਆਂ ਸੀ। ਆਈ ਜਿਹੜਾ ਰੱਖੜੀ ਦਾ ਤਿਉਹਾਰ ਹੈ, ਇਹ ਭੈਣ ਤੇ ਭਰਾ ਦਾ ਜਿਹੜਾ ਇੱਕ ਰਿਸ਼ਤਾ ਉਹਦਾ ਤਿਉਹਾਰ ਹੈ। ਇਹਦੇ ਨਾਲ ਕਿਉਂਕਿ ਅੱਜ ਕੱਲ੍ਹ ਤਾਂ ਕਹਿ ਲਓ ਵੀ ਗੱਡੀਆਂ ਇੱਦਾਂ ਦੀਆਂ ਆ ਗਈਆਂ, ਸੜਕਾਂ ਇੱਦਾਂ ਦੀਆਂ ਆ ਗਈਆਂ, ਰੋਜ਼ ਭੈਣ ਭਰਾ ਵੀ ਮਿਲ ਸਕਦੇ ਆ, ਜੇ ਕਈ ਦੂਰ ਨੇ ਚਲੋ WhatsApp, Facebook ਤੇ ਗੱਲ ਕਰ ਸਕਦੇ ਆ। ਅੱਗੇ ਸੀਗਾ ਵੀ ਚਲੋ ਮਿਲਣ ਦਾ ਟਾਈਮ ਵੀ ਮਿਲ ਜਾਂਦਾ ਸੀ, ਭੈਣ ਆਉਂਦੀ ਸੀ ਜਾਂ ਭਰਾ ਭੈਣ ਕੋਲੇ ਸੰਧਾਰਾ ਲੈ ਕੇ ਜਾਂਦਾ ਸੀ। ਤੇ ਨਾਲ ਇਹ ਵੀ ਸੀ ਵੀ ਜਿੱਥੇ ਭੈਣ ਭਰਾ ਦਾ ਇੱਕ ਰਿਸ਼ਤਾ, ਉੱਥੇ ਭਰਾ ਇਹ ਵੀ ਰੱਖੜੀ ਬਣਾਉਣ ਤੋਂ ਬਾਅਦ ਪ੍ਰਣ ਕਰਦਾ ਕਿ ਵੀ ਮੈਂ ਆਪਣੀ ਭੈਣ ਦੀ ਹਰ ਮੁਸ਼ਕਲ ਦੇ ਵਿੱਚ ਜਿਹੜੀ ਰੱਖਿਆ ਉਹ ਕਰੂੰਗਾ। ਤੇ ਮੇਰੇ ਨਾਲੋਂ ਕਿਉਂਕਿ ਮੇਰੇ ਆਪ ਦੇ C M ਸਾਹਿਬ ਨੂੰ ਪਤਾ, ਵੱਡੀਆਂ ਤਿੰਨ ਭੈਣਾਂ ਨੇ, ਕਿ ਭੈਣਾਂ ਕਿਸ ਤਰ੍ਹਾਂ ਆਪਣੇ ਛੋਟੇ ਭਰਾਵਾਂ ਨੂੰ ਜਾਂ ਵੱਡੇ ਭਰਾਵਾਂ ਨੂੰ ਪਿਆਰ ਕਰਦੀਆਂ ਨੇ। ਮੈਨੂੰ ਨਹੀਂ ਲੱਗਦਾ ਕਿ ਮੈਂ ਆਪਣੀ ਨਿੱਜੀ ਗੱਲ ਕਰਾਂ ਵੀ ਭਰਾ ਭੈਣਾਂ ਜਿਹੜਾ ਮੁੱਲ ਹੈ ਉਹ ਕਿਸੇ ਵੀ ਤਰੀਕੇ ਮੋੜ ਸਕਦੇ ਆ, ਕਿਉਂਕਿ ਮੇਰਾ ਜਨਮ ਦਿਨ ਮੇਰੀਆਂ ਭੈਣਾਂ ਨੂੰ ਕਦੇ ਨਹੀਂ ਭੁੱਲਿਆ, ਤੇ ਮੈਨੂੰ ਇਹ ਆ ਵੀ ਆਈ ਵਾਰੀ ਭੁੱਲ ਜਾਂਦਾ, ਅਗਲੇ ਦਿਨ ਕਦੇ ਯਾਦ ਆਉਂਦਾ, ਕਦੇ ਮਾਤਾ ਜੀ ਯਾਦ ਕਰਵਾਉਂਦੇ ਆ। ਸੋ ਭੈਣਾਂ ਦਾ ਜਿਹੜਾ ਪਿਆਰ ਹੈ ਉਹਦਾ ਮੁੱਲ ਕੋਈ ਨਹੀਂ ਉਤਾਰ ਸਕਦਾ। ਸੋ ਮੈਂ ਸਾਰੀਆਂ ਭੈਣਾਂ ਨੂੰ ਅੱਜ ਦੇ ਇਸ ਪਵਿੱਤਰ ਤਿਉਹਾਰ ਦੀ ਬਹੁਤ ਵਧਾਈ ਦਿੰਦਾ, ਤੇ ਜਿੱਥੇ ਮੁੱਖ ਮੰਤਰੀ ਸਾਹਿਬ ਦਾ ਇੱਥੇ ਪਹੁੰਚਣ ਤੇ ਧੰਨਵਾਦ ਕਰਦਾ, ਉੱਥੇ ਮੁੱਖ ਮੰਤਰੀ ਸਾਹਿਬ, ਚਲੋ ਮੈਂ ਹੁਣ ਤਾਂ ਮੈਂਬਰ ਪਾਰਲੀਮੈਂਟ ਸੰਗਰੂਰ ਹਾਂ, ਜੋ ਤੁਹਾਡਾ ਹੀ ਕਹਿ ਲਓ ਵੀ ਬੂਟਾ ਲਾਇਆ ਹੋਇਆ, ਤੇ ਇਦੋਂ ਪਹਿਲਾਂ ਮੈਂ ਇੱਥੇ ਬਰਨਾਲੇ ਤੋਂ ਐਮ ਐਲ ਏ ਰਿਹਾ, ਤੇ ਮੈਂ ਬਰਨਾਲੇ ਦੇ ਲੋਕਾਂ ਵੱਲੋਂ ਧੰਨਵਾਦ ਕਰਨਾ ਚਾਹੁੰਦਾ ਕਿ ਬੜੇ ਉਹ ਕੰਮ ਤੁਹਾਡੀ ਸਰਕਾਰ 'ਚ, ਆਪਣੀ ਸਰਕਾਰ 'ਚ ਪਿਛਲੇ ਦੋ ਸਾਲ 'ਚ ਹੋਇਆ, ਜਿਹੜੇ ਮੈਨੂੰ ਨਹੀਂ ਲੱਗਦਾ ਇੱਥੇ ਸਤੱਤਰ ਸਾਲ ਤੋਂ ਇੰਨੀਆਂ ਸਰਕਾਰਾਂ ਆਈਆਂ, ਇੰਨੀਆਂ ਗਈਆਂ, ਕਿਸੇ ਵੀ ਸਰਕਾਰ 'ਚ ਹੋਏ ਹੋਣ। ਖਾਸ ਤੌਰ ਤੇ ਸਾਡੇ ਆ ਪਿੰਡਾਂ ਵਾਲੇ ਕਈ ਭਰਾ ਇੱਥੇ ਬੈਠੇ ਆ, ਸਾਡੇ ਬਰਨਾਲੇ ਜ਼ਿਲ੍ਹੇ ਦੇ, ਬਰਨਾਲੇ ਹਲਕੇ ਦੇ ਕਿੰਨੇ ਐਸੇ ਪਿੰਡ ਹੈ ਜਿਨ੍ਹਾਂ 'ਚ ਪਹਿਲੀ ਵਾਰੀ ਪਾਣੀ ਆਪਣੀ ਸਰਕਾਰ ਦੇ ਵਿੱਚ ਆਇਆ। ਆ ਪੂਰੇ ਪਿੰਡ ਹੈ ਸੜਕ ਦੇ ਉੱਪਰ, ਕਿੰਨੀਆਂ ਸਰਕਾਰਾਂ ਆਈਆਂ, ਕਿੰਨੀਆਂ ਗਈਆਂ, ਹਰੇਕ ਨੇ ਵਾਅਦਾ ਕੀਤਾ ਵੀ ਜੀ ਤੁਹਾਡੇ ਮੋਗਾ ਲਵਾ ਕੇ ਦੇਵਾਂਗੇ। ਆ ਜਮਾ ਹਰੀਗੜ੍ਹ ਵਾਲੀ ਨਹਿਰ ਦੇ ਉੱਪਰ ਹੈ ਜੀ। ਇਹ ਪਹਿਲੀ ਵਾਰ ਹੈ ਵੀ ਆਪਣੀ ਸਰਕਾਰ 'ਚ ਤੁਸੀਂ ਦੇਖੋ ਵੀ ਘੜੇ ਦੇ ਸਰਾਣੇ ਪਿਆਸਾ ਬਹਾ ਰੱਖਿਆ ਸੀ, ਕਦੇ ਕਿਸ ਨੇ ਪਾਣੀ ਨਹੀਂ ਦਿੱਤਾ। ਪਹਿਲੀ ਵਾਰ ਹੈ ਵੀ ਆਪਣੀ ਸਰਕਾਰ 'ਚ ਉੱਥੇ ਮੋਗਾ ਲੱਗਿਆ। ਹੁਣ ਹਰੀਗੜ੍ਹ ਨੂੰ ਲੱਗਿਆ, ਬੜਬਰ ਦੇ ਵੀ ਉਹਦੇ 'ਚ ਪਿੰਡ ਨੇ, ਆ ਧਨੌਲੇ, ਜਲੂਰ, ਸੇਖੇ, ਕਿੰਨੇ ਇਦਾਂ ਦੇ ਪਿੰਡ ਨੇ, ਕਿੰਨੇ ਇਦਾਂ ਦੇ ਕਿਸਾਨ ਨੇ ਜਿਨ੍ਹਾਂ ਦੇ ਖੇਤਾਂ 'ਚ ਪਹਿਲੀ ਵਾਰੀ ਜਿਹੜਾ ਪਾਣੀ ਉਹ ਆਪਣੀ ਸਰਕਾਰ 'ਚ ਪਹੁੰਚਿਆ। ਤੇ ਉਹਦੇ ਲਈ ਮੈਂ ਧੰਨਵਾਦ ਕਰਦਾ ਵੀ ਜਿਹੜੇ ਜ਼ਿਲ੍ਹੇ ਨੂੰ, ਨਹਿਰੀ ਮਹਿਕਮੇ ਨੂੰ ਕਦੇ ਕਿਸੇ ਨੇ ਢਾਈ ਰੁਪਈਆ ਨਹੀਂ ਦਿੱਤਾ, ਸਾਡੇ ਹਲਕੇ ਹਲਕੇ 'ਚ ਸੈਂਕੜੇ ਕਰੋੜ ਰੁਪਈਆ ਪਿਛਲੇ ਦੋ ਸਾਲਾਂ 'ਚ ਆਇਆ। ਹਰੇਕ ਪਿੰਡ 'ਚ ਕਿਸੇ 'ਚ ਪੰਜ ਕਰੋੜ, ਕਿਸੇ 'ਚ ਛੇ ਕਰੋੜ, ਕੱਲੀ ਨਹਿਰੀ ਪਾਈਪਲਾਈਨ ਜਿਹੜੀ ਹੈ ਉਹ ਪਈ ਹੈ। ਤੇ ਇਹਦੋਂ ਇਲਾਵਾ ਵੀ ਮੈਨੂੰ ਲੱਗਦਾ ਨਹੀਂ ਵੀ ਕੋਈ ਡਿਪਾਰਟਮੈਂਟ ਵੀ ਐਵੇਂ ਦਾ ਹੋਊਗਾ ਜਿਹਦੀਆਂ ਗ੍ਰਾਂਟ ਨਾ ਆਈ ਹੋਵੇ। ਆ ਸਾਡੇ ਧਨੌਲੇ ਦੇ ਕਈ ਸਾਥੀ ਇੱਥੇ ਬੈਠੇ ਹੋਣਗੇ, ਧਨੌਲੇ ਲਈ ਐਲਾਨ ਤਾਂ ਬਥੇਰੇ ਹੋਏ, ਬਥੇਰੇ ਵਾਰੀ ਇੱਥੇ ਲੀਡਰ ਆਏ ਵੀ ਆਹ ਦੇਵਾਂਗੇ, ਆਹ ਦੇਵਾਂਗੇ, ਪਰ ਪਹਿਲੀ ਵਾਰ ਹੈ ਕਿ ਵੀਹ ਕਰੋੜ ਰੁਪਈਆ ਕਿਸੇ ਸਰਕਾਰ ਨੇ ਇੱਕ ਐਡੇ ਛੋਟੇ ਕਸਬੇ ਲਈ ਜਿਹੜਾ ਉਹ ਜਾਰੀ ਕੀਤਾ ਹੋਵੇ, ਤੇ ਉਹਦੇ ਵਿੱਚ ਵੀਹ ਕਰੋੜ ਨਾਲ ਸਰ ਇੱਕ ਵੀ ਗਲੀ, ਇੱਕ ਵੀ ਸੀਵਰੇਜ, ਕੇਰਾਂ ਧਨੌਲਾ ਸਾਰਾ ਨਵਾਂ ਬਣ ਜਾਊਗਾ। ਇਹ ਹੰਡਰਡ ਪਰਸੈਂਟ ਆ ਆਉਣ ਵਾਲੀ, ਕਿਉਂਕਿ ਸਾਰੇ ਆ ਡੀਸੀ ਮੈਮ ਬੈਠੇ ਆ, ਸਾਰੇ ਅਸੀਂ ਟੈਂਡਰ ਜਿਹੜੇ ਆ ਫਲੋਟ ਕਰਤੇ, ਆਉਣ ਵਾਲੇ ਪੰਜ ਸੱਤ ਦਿਨ ਚ ਖੁੱਲ ਜਾਣਗੇ ਤੇ ਸਾਰਾ ਧਨੌਲਾ ਜਿਹੜਾ ਉਹ ਨਵਾਂ ਬਣ ਜਾਣਾ। ਆਈ ਹੰਡਿਆਏ ਲਈ ਤਕਰੀਬਨ ਸਾਢੇ ਤਿੰਨ ਕਰੋੜ ਰੁਪਇਆ ਜਿਹੜਾ ਦਿੱਤਾ, ਬਰਨਾਲੇ ਲਈ ਕਰੋੜਾਂ ਰੁਪਇਆ ਦਿੱਤਾ। ਸੋ ਸਾਰੇ ਮਹਿਕਮਿਆਂ ਲਈ ਤੁਸੀਂ ਕਰੋੜਾਂ ਰੁਪਏ ਦਿੱਤੇ ਆ ਤੇ ਇੱਕ ਬਹੁਤ ਅੱਛਾ ਸਟੇਡੀਅਮ ਜਿਹੜਾ ਸੰਘੇੜੇ 'ਚ ਜਿਹੜਾ ਬਣਨ ਜਾ ਰਿਹਾ, ਉਹਦਾ ਵੀ ਆਉਣ ਵਾਲੇ ਦਿਨਾਂ 'ਚ ਤੁਹਾਡੇ ਤੋਂ ਹੀ ਅਸੀਂ ਜਿਹੜਾ ਉਦਘਾਟਨ ਹੈ ਜਿਹੜਾ ਉਹ ਕਰਵਾਉਣਾ ਹੈਗਾ। ਸੋ ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਕਿ ਬੜੇ ਲੰਬੇ ਅਰਸੇ ਬਾਅਦ ਕਿਸੇ ਸਰਕਾਰ ਨੇ ਆ ਕੇ ਬਰਨਾਲੇ ਦੇ ਲੋਕਾਂ ਦੀ ਜਿਹੜੀ ਸਾਰ ਆ ਉਹ ਲਈ ਹੈ, ਚਾਹੇ ਕਿਸਾਨ ਨੇ ਚਾਹੇ ਵਪਾਰੀ ਨੇ, ਕਿਉਂਕਿ ਸਾਡੇ ਸ਼ਹਿਰ 'ਚ ਵੀ ਆ ਤੁਸੀਂ ਐਂਟਰੀ ਤੋਂ ਦੇਖੋਗੇ ਜਿਹੜੇ ਆਹ ਰਾਊਂਡ ਅਬਾਊਟ ਆ, ਚੌਂਕ ਜਿਨ੍ਹਾਂ ਨੂੰ ਕਹਿੰਦੇ ਆ, ਇਹਨਾਂ ਤੇ ਮੈਨੂੰ ਲੱਗਦਾ ਕਰੋੜਾਂ ਰੁਪਈਆ ਸਾਡੇ ਸ਼ਹਿਰ ਦੇ ਵਿੱਚ ਲੱਗ ਗਿਆ ਜਿੱਦਣ ਦੀ ਆਪਣੀ ਜਿਹੜੀ ਸਰਕਾਰ ਹੈ ਉਹ ਆਈ ਹੈ। ਤੇ ਹੁਣ ਬਰਨਾਲੇ ਸ਼ਹਿਰ ਦੇ ਅੰਦਰ ਸਰ ਅਸੀਂ ਇੱਕ ਹੋਰ ਨਵੀਂ ਚੀਜ਼, ਜਿਹੜੇ ਫਲਾਈਓਵਰ ਨੇ ਉਹਨਾਂ ਦੇ ਨੀਚੇ ਅਸੀਂ, ਕਿਉਂਕਿ ਉਹ ਜਗ੍ਹਾ ਕਿਸੇ ਕੰਮ ਨਹੀਂ ਆਉਂਦੀ, ਜ਼ਿਆਦਾ ਪਾਰਕ ਬਣਾ ਰਹੇ ਹਾਂ, ਤੇ ਉਹਨਾਂ ਦੇ ਨੀਚੇ ਬਾਸਕਟਬਾਲ ਦੇ, ਬੈਡਮਿੰਟਨ ਦੇ ਗਰਾਊਂਡ ਜਿਹੜੇ ਆ ਉਹ ਬਣਾ ਰਹੇ ਹਾਂ। ਮੈਂ ਪਿਛਲੇ ਦਿਨੀ ਉਦਘਾਟਨ ਕੀਤਾ ਤੇ ਆਹ ਇਲੈਕਸ਼ਨ ਤੁਸੀਂ ਆਓਗੇ ਉਦੋਂ ਤੱਕ ਤਿਆਰ ਕਰਕੇ ਤੁਹਾਨੂੰ ਅਸੀਂ ਉਹ ਗਰਾਊਂਡ ਜਿਹੜੇ ਆ ਉਹ ਦਿਖਾਵਾਂਗੇ। ਤੇ ਉਮੀਦ ਕਰਦੇ ਹਾਂ ਵੀ ਇਸੇ ਤਰ੍ਹਾਂ ਤੁਸੀਂ ਬਰਨਾਲੇ ਤੇ ਆਉਣ ਵਾਲੇ ਸਮੇਂ 'ਚ ਵੀ ਮਿਹਰ ਰੱਖੋਗੇ। ਤੇ ਜਿਹੜਾ ਸਤੱਤਰ ਸਾਲ 'ਚ ਕਹਿ ਲਓ ਵੀ ਕੰਮ ਇੱਕ ਪਾਸੇ, ਤੇ ਜਦੋਂ ਸਤਾਈ ਦੀਆਂ ਚੋਣਾਂ ਆਉਣ ਅਸੀਂ ਕਹਿ ਸਕੀਏ ਵੀ ਭਾਈ ਸਾਡੇ ਪੰਜ ਸਾਲਾਂ ਦੇ ਇੱਕ ਪਾਸੇ ਤੇ ਬਾਕੀ ਬਹੱਤਰ ਸਾਲ ਦੇ ਇੱਕ ਪਾਸੇ, ਲੋਕ ਬਰਨਾਲੇ ਵਾਲੇ ਤੱਕੜੀ ਤੋਲ ਕੇ ਦੇਖ ਲੈਣ ਵੀ ਕਿਹੜੇ ਨੇ ਵੱਧ ਕੰਮ ਹੈ ਜਿਹੜਾ ਉਹ ਕੀਤਾ। ਸੋ ਮੈਂ ਬਹੁਤ ਧੰਨਵਾਦ ਕਰਦਾ ਮੈਡਮ ਬਲਜੀਤ ਕੌਰ ਜੀ ਦਾ, ਜਿਨ੍ਹਾਂ ਨੇ ਸਾਡੇ ਇੱਥੇ ਇਹ ਪ੍ਰੋਗਰਾਮ ਰੱਖ ਕੇ, ਕਿਉਂਕਿ ਮੁੱਖ ਮੰਤਰੀ ਸਾਹਿਬ ਨੇ ਹੁਣੇ ਕਿਹਾ ਵੀ ਮੈਂ ਆਪ ਕਹਿ ਕੇ ਇਹ ਮੈਡਮ ਨੂੰ ਕਿਹਾ ਵੀ ਇਹ ਪ੍ਰੋਗਰਾਮ ਨੂੰ ਤੁਸੀਂ ਬਰਨਾਲੇ ਰੱਖੋ। ਤੇ ਬਹੁਤ ਧੰਨਵਾਦ ਸਾਰੀਆਂ ਭੈਣਾਂ ਨੂੰ, ਸਾਰੇ ਭਰਾਵਾਂ ਨੂੰ, ਬਹੁਤ ਵਧਾਈ, ਬਹੁਤ ਮੁਬਾਰਕਬਾਦ। ਤੇ ਹੀ ਪ੍ਰਮਾਤਮਾ ਅੱਗੇ ਅਰਦਾਸ ਆ ਕਿ ਸਾਡੀਆਂ ਸਾਰੀਆਂ ਭੈਣਾਂ ਤੇ ਭਰਾਵਾਂ ਤੇ ਪ੍ਰਮਾਤਮਾ ਮਿਹਰ ਭਰਿਆ ਹੱਥ ਰੱਖੇ ਤੇ ਇਸੇ ਤਰ੍ਹਾਂ ਅਸੀਂ ਜਿਹੜਾ ਇਹ ਤਿਉਹਾਰ ਹੈ ਅਸੀਂ ਮਨਾਉਂਦੇ ਰਹੀਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।